ਜਾਵੇਗਾ। ਉਧਰ ਲਾਹੌਰ ਦਰਬਾਰ ਵਿੱਚ ਅਟਕ ਦੇ ਕਿਲ੍ਹੇ ਤੇ ਹੋਏ ਕਬਜ਼ੇ ਦੀ ਖਬਰ ਪਹੁੰਚੀ ਤਾਂ ਮਹਾਰਾਣੀ ਜਿੰਦਾ ਅਤੇ ਜਵਾਹਰ ਸਿੰਘ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਕੁੰਵਰ ਦੇ ਖਿਲਾਫ ਫੌਜ ਭੇਜੀ, ਜਿਸ ਦੇ ਕਮਾਂਡਰਾਂ ਨੇ ਕੁੰਵਰ ਨੂੰ ਧੋਖੇ ਵਿੱਚ ਰੱਖ ਕੇ ਫੌਜੀ ਕੈਂਪ ਵਿੱਚ ਬੁਲਾਇਆ ਤੇ ਗ੍ਰਿਫਤਾਰ ਕਰ ਲਿਆ। ਕੁੰਵਰ ਨੂੰ ਗ੍ਰਿਫਤਾਰ ਕਰਕੇ ਵਾਪਸ ਅਟਕ ਲਿਆਂਦਾ ਗਿਆ। ਦੱਸਿਆ ਜਾਂਦਾ ਹੈ ਕਿ 11 ਸਤੰਬਰ 1845 ਨੂੰ ਫੌਜ ਦੇ ਕਮਾਂਡਰਾਂ ਨੇ ਆਪਣੇ ਕੁਝ ਜਰਨੈਲਾਂ ਨਾਲ ਮਿਲ ਕੇ ਕੁੰਵਰ ਪਿਸ਼ੌਰਾ ਸਿੰਘ ਦਾ ਕਤਲ ਕਰ ਦਿੱਤਾ। ਕੁੰਵਰ ਪਿਸ਼ੌਰਾ ਸਿੰਘ ਦੀ ਲਾਸ਼ ਦੇ ਟੁਕੜੇ ਕਰਕੇ ਸਿੰਧ ਦਰਿਆ ਵਿੱਚ ਰੋੜ੍ਹ ਦਿੱਤੇ ਗਏ। ਜਿਵੇਂ ਹੀ ਕੁੰਵਰ ਪਿਸ਼ੌਰਾ ਸਿੰਘ ਦੇ ਕਤਲ ਦੀ ਖਬਰ ਲਾਹੌਰ ਦਰਬਾਰ ਪਹੁੰਚੀ ਤਾਂ ਫੌਜ ਦੇ ਪੰਚ ਨਿਰਾਸ਼ਾ ਅਤੇ ਗੁੱਸੇ ਨਾਲ ਭਰ ਗਏ। ਮੀਆਂਪੁਰ ਛਾਉਣੀ ਵਿੱਚ ਹੋਏ ਇਕੱਠ ਤੋਂ ਬਾਅਦ ਫੌਜੀ ਪੰਚਾਂ ਨੇ ਰਾਜ ਭਾਗ ਦੀ ਸਾਰੀ ਵਾਗਡੋਰ ਫੌਜ ਦੇ ਹੱਥਾਂ ਹੇਠ ਕਰਨ ਦਾ ਵੱਡਾ ਫੈਸਲਾ ਕਰ ਲਿਆ। ਫੌਜੀ ਪੰਚਾਂ ਨੇ ਖਾਲਸਾ ਪੰਥ ਦੇ ਨਾਮ ਤੇ ਹੁਕਮ ਦੇਣੇ ਸ਼ੁਰੂ ਕਰ ਦਿੱਤੇ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਅਕਾਲ ਸਹਾਏ ਵਾਲੀ ਮੋਹਰ ਦਾ ਇਸਤੇਮਾਲ ਵੀ ਸ਼ੁਰੂ ਕਰ ਦਿੱਤਾ। ਇਹੀ ਨਹੀਂ, ਕੁੰਵਰ ਪਿਸ਼ੌਰਾ ਸਿੰਘ ਦੇ ਕਤਲ ਲਈ ਜ਼ਿੰਮੇਵਾਰ ਮੰਨੇ ਜਾਂਦੇ ਮੁੱਖ ਵਜ਼ੀਰ ਜਵਾਹਰ ਸਿੰਘ, ਮਹਾਰਾਣੀ ਜਿੰਦਾ ਅਤੇ ਮਹਾਰਾਜਾ ਦਲੀਪ ਸਿੰਘ ਦੇ ਨਾਮ ਤੇ ਸੰਮਣ ਜਾਰੀ ਕਰਕੇ ਉਹਨਾਂ ਨੂੰ